ਸਾਰੇ ਸਾਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਅੱਜ ਦੇ ਵੀਡੀਓ ਚਰਚਾ ਕਰਾਂਗੇ ਸੀਨੀਅਰ ਟੀਚਰ ਪੰਜਾਬੀ ਰੀਟ L2 Punjabi ਦੀ ਕਿਤਾਬ ਨੂੰ ਆਨਲਾਈਨ ਆਪਾਂ ਕਿਵੇਂ ਖਰੀਦ ਸਕਦੇ ਹਾਂ। ਸਭ ਤੋਂ ਪਹਿਲਾਂ ਇਸ ਕਿਤਾਬ ਬਾਰੇ, ਇਹ ਜਿਹੜੀ ਕਿਤਾਬ ਹੈ, ਪਿਛਲੀ ਕਿਤਾਬ ਜਿਹੜੀ ਸੀਨੀਅਰ ਟੀਚਰ ਦੀ ਸੀ, ਉਹਨੂੰ ਬਿਲਕੁਲ ਸੋਧ ਕੇ ਬਣਾਈ ਗਈ ਹੈ। ਭਾਸ਼ਾ ਨੂੰ ਹੋਰ ਜ਼ਿਆਦਾ ਸਰਲ ਕੀਤਾ ਗਿਆ ਹੈ ਤਾਂ ਕਿ ਆਸਾਨੀ ਨਾਲ ਸਮਝ ਆ ਸਕੇ। ਔਰ ਇਸ ਦੇ ਅੰਦਰ ਸੀਨੀਅਰ ਟੀਚਰ ਪੰਜਾਬੀ ਦੇ ਨਾਲ ਨਾਲ L2 Punjabi ਰੀਟ, ਯਾਨੀ ਕਿ ਸੈਕੰਡ ਗ੍ਰੇਡ, ਥਰਡ ਗ੍ਰੇਡ ਦਾ ਸਾਰਾ ਜਿਹੜਾ ਸਾਰਾ ਕੋਰਸ ਹੈ, ਮਿਆਰੀ ਕਿਤਾਬ ਹੈ, ਪੇਜ ਸਭ ਕੁਝ ਹੈ ਜਿਹੜਾ ਉਹ ਤੁਹਾਨੂੰ ਵੇਖਣ ਨੂੰ ਜ਼ੋਰਦਾਰ ਮਿਲੇਗਾ। ਇਸ ਨੂੰ ਕੀ ਹੈ ਕਿ ਇੱਕ ਦੋ ਦਿਨਾਂ 'ਚ ਇਹ ਕਿਤਾਬ ਹੈ ਆਪਣੇ ਆਉਣ ਵਾਲੀ ਹੈ ਔਰ ਅਗਲੇ 5-7 ਦਿਨਾਂ ਤੱਕ ਤੁਹਾਡੇ ਹੱਥਾਂ 'ਚ ਹੋਵੇਗੀ। ਤੇ ਇਸ ਦੀਆਂ ਜਿਹੜੀਆਂ ਕੁਝ ਨਿਸ਼ਚਿਤ ਲਿਮਟਿਡ ਸਟਾਕ ਹੀ ਅਸੀਂ ਛਪਾਇਆ ਹੈਗਾ ਬਈ, ਕਿਉਂਕਿ ਜ਼ਿਆਦਾ ਫਾਲਤੂ ਕਿਤਾਬਾਂ ਨਹੀਂ ਛਪਾਈਆਂ ਹੈਗੀਆਂ। ਸਿਰਫ 500 ਕਿਤਾਬਾਂ ਛਪਾਈਆਂ ਸੀ, ਜਿਸ ਵਿੱਚ 124 ਕਿਤਾਬ ਹੈ ਜਿਹੜੀ ਉਹ ਆਪਣੇ ਸਟੂਡੈਂਟ ਲਈ, ਸਾਥੀਆਂ ਲਈ, ਅਤੇ 102 ਜਿਹੜੀ ਕਿਤਾਬ ਹੈ ਹਜੇ ਤੱਕ ਉਹ ਬੁੱਕ ਹੋ ਚੁੱਕੀ ਹੈ ਪ੍ਰੀ ਬੁਕਿੰਗ ਦੇ ਅੰਦਰ। ਹੁਣ ਸਿਰਫ 292 93 ਦੇ ਕੋਲ ਕਾਪੀਆਂ ਹੈ, ਉਹ ਬਚੀਆਂ, ਤੇ ਇਸ ਨੂੰ ਬਹੁਤ ਜਲਦੀ ਹੀ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ, ਇਸ ਲਈ ਅਸੀਂ ਇੱਕ ਗੂਗਲ ਫਾਰਮ ਹੈ, ਉਹ ਸੋਸ਼ਲ ਮੀਡੀਆ ਤੇ ਤੁਹਾਨੂੰ ਹਰ ਥਾਂ ਮਿਲ ਜਾਏਗਾ, ਉਹਨੂੰ ਭਰਨ ਬਾਰੇ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਇਹ ਲਿੰਕ ਹੈ ਤੁਹਾਡੇ ਕੋਲ ਹੋਵੇਗਾ, WhatsApp group ਦੇ ਅੰਦਰ, Telegram group ਦੇ ਅੰਦਰ, Facebook page, ਹਰ ਥਾਂ ਤੁਹਾਨੂੰ ਇਹ ਜਿਹੜਾ ਲਿੰਕ ਹੈ ਮਿਲ ਜਾਏਗਾ। ਔਰ ਇਹ ਜਿਹੜੀ ਵੀਡੀਓ ਹੈ, ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਹੈਗਾ, ਤੁਸੀਂ ਉੱਥੋਂ ਵੀ ਇਸ ਲਿੰਕ ਨੂੰ ਕਲਿੱਕ ਕਰਕੇ, ਜਿਵੇਂ ਤੁਸੀਂ ਕਲਿੱਕ ਕਰੋਗੇ ਤਾਂ ਇਸ ਤਰੀਕੇ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਸਕਦਾ ਹੈ, ਜਾਂ ਫਿਰ ਉਹ ਕਹਿ ਸਕਦਾ ਮੇਲ ਜੋ ਹੈ ਇਹਦੇ ਅੰਦਰ ਪਾਓ। ਤਾਂ ਤੁਸੀਂ ਕੀ ਕਰਨਾ ਹੈ, ਅਗਰ ਇਸ ਤੋਂ ਪਹਿਲਾਂ ਕੋਈ ਇੰਟਰਫੇਸ ਖੁੱਲਦਾ ਹੈ ਤਾਂ ਉਸ ਅੰਦਰ ਤੁਸੀਂ ਮੇਲ ਪਾ ਦੇਣੀ ਹੈ। ਔਰ ਵੈਸੇ ਅਸੀਂ ਕਿਹਾ ਤਾਂ ਜੋ ਮੇਲ ਤੁਹਾਡੇ ਮੋਬਾਈਲ 'ਚ ਓਪਨ ਹੋਈ ਦੀ ਹੈ, ਉਸੇ ਰਾਹੀਂ ਇਸ ਤਰੀਕੇ ਦਾ ਇੰਟਰਫੇਸ ਖੁੱਲੇਗਾ। ਇਸ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇੱਥੇ ਈਮੇਲ ਇਸੇ ਨੂੰ ਹੀ ਕਲਿੱਕ ਕਰ ਦੇਣਾ ਹੈ ਜਿਹੜੀ ਕਿ ਤੁਸੀਂ ਲਿੱਤੀ ਹੋਈ ਹੈ। ਇੱਥੇ ਨਾਮ ਭਰ ਦੇਣਾ ਹੈ, ਫਿਰ ਤੁਸੀਂ ਬਲੋਕ ਦਾ ਨਾਮ, ਹੋਮ ਐਡਰੈਸ, ਮੋਬਾਈਲ ਨੰਬਰ ਜਿਹੜਾ WhatsApp ਵਾਲਾ ਹੈ, ਔਰ ਫਿਰ ਇੱਥੇ ਕੀ ਹੈ ਕਿ ਤੁਸੀਂ ਰਸੀਦ ਅਪਲੋਡ ਕਰ ਦੇਣੀ ਹੈ। ਆਹ ਆਪਣਾ ਬੁੱਕਸ ਲਈ ਬਣਾਇਆ ਗਿਆ ਸਪੈਸ਼ਲ WhatsApp group ਹੈ। ਇਸ ਗਰੁੱਪ ਦੇ ਅੰਦਰ ਤੁਹਾਨੂੰ ਜਿਹੜੀ ਅਪਡੇਟ ਆ ਉਹ ਮਿਲਦੀ ਰਹੇਗੀ, ਖਾਸ ਤੌਰ ਤੋਂ ਬੁੱਕਸ ਲਈ, ਆਪਣੇ ਆਉਣ ਵਾਲੀਆਂ ਕਿਤਾਬਾਂ ਲਈ, ਜਾਣਕਾਰੀਆਂ ਲਈ। ਔਰ ਇਹ ਆਪਣਾ ਜਿਹੜਾ ਹੈ QR code ਹੈ, ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਅਸੁਵਿਧਾ ਨਾ ਹੋਵੇ, ਇੱਧਰ ਉੱਧਰ ਨਾ ਜਾਣਾ ਪਵੇ। ਇੱਥੋਂ QR code ਤੋਂ ਪੇਮੈਂਟ ਕਰਨ ਤੋਂ ਬਾਅਦ ਇਸ ਦੇ ਉੱਤੇ ਤੁਸੀਂ ਐਡ ਫਾਈਲ ਦੇ ਉੱਤੇ ਆਪਣੇ ਬਰਾਊਜ਼ਰ ਜਾ ਕੇ ਇਹਨੂੰ ਕਲਿੱਕ ਕਰੋਗੇ, ਇੱਥੇ ਫਾਈਲ ਹੈ ਜਿਹੜੀ ਉਹ ਅਪਲੋਡ ਹੋ ਜਾਏਗੀ। ਔਰ ਅਪਲੋਡ ਹੋਣ ਤੋਂ ਬਾਅਦ ਇੱਥੇ ਤੁਸੀਂ ਆਪਣਾ ਜਿਹੜਾ ਟ੍ਰਾਂਜੈਕਸ਼ਨ ID number ਆ ਉਹ ਭਰ ਸਕਦੇ ਹੋ ਜਾਂ ਕੁਝ ਹੋਰ ਵੀ ਭਰ ਸਕਦੇ ਹੋ, ਔਰ ਫਿਰ ਤੁਸੀਂ ਸਬਮਿਟ ਕਰ ਦੋਗੇ। ਇੰਨਾ ਕਰਨ ਤੋਂ ਬਾਅਦ ਸਾਡੇ ਕੋਲ ਤੁਹਾਡਾ ਡਾਟਾ ਹੈ ਜੋ ਉਹ ਆ ਜਾਵੇਗਾ ਔਰ ਅਸੀਂ ਉਸ ਡਾਟੇ ਨੂੰ ਸੰਭਾਲਦੇ ਹੋਏ ਇਸ ਨੂੰ ਬਲੋਕ ਵਾਈਜ਼ ਤਿਆਰ ਕਰਾਂਗੇ ਔਰ ਬਲੋਕ ਵਾਈਜ਼ ਜੋ ਹੈ ਤੁਹਾਨੂੰ ਇੱਕ ਸੁਖਾਲੀ ਥਾਂ ਦੇ ਉੱਤੇ ਆਸਾਨੀ ਨਾਲ ਜੋ ਹੈ ਮਿਲ ਸਕੇ, ਉੱਥੇ ਤੁਹਾਡੇ ਨਜ਼ਦੀਕੀ ਪਹੁੰਚਾ ਦਿੱਤੀ ਜਾਵੇਗੀ, ਤੁਸੀਂ ਉੱਥੋਂ ਲੈ ਸਕਦੇ ਹੋ। ਜਾਂ ਫਿਰ ਸਾਡੀ ਦੂਸਰੀ ਕੋਸ਼ਿਸ਼ ਹੈ, ਪਹਿਲੀ ਕੋਸ਼ਿਸ਼ ਹੈ ਇਸੀ ਨੂੰ ਅਸੀਂ ਕਾਰਜ ਰੂਪ ਦੇਵਾਂਗੇ, ਵਰਨਾ ਦੂਸਰੀ ਕੋਸ਼ਿਸ਼ ਹੋਮ ਐਡਰੈਸ ਵਾਲੀ ਰਹੇਗੀ। ਤਾਂ ਜਲਦੀ ਕਰੋ, ਇਸ ਵਿੱਚ ਲੇਟ ਵਗੈਰਾ ਕੋਤਾਹੀ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜਾ ਸਟਾਕ ਹੈ ਅਸੀਂ ਲਿਮਟਿਡ ਛਪਵਾਇਆ ਹੈ ਤੁਹਾਡੇ ਲਈ, ਤੁਹਾਡੀ ਡਿਮਾਂਡ ਦੇ ਉੱਤੇ। ਧੰਨਵਾਦ।